ਤੇ ਸਰੌਦ ਪਿੰਡ ਦਾ ਮੈਚ ਆਉਣਾ ਬਾਈ। ਸਾਢੇ ਨੌ ਦਸ।
ਹਾਂਜੀ ਹਾਂਜੀ ਬਈ।
ਗਰਾਊਂਡ ਕਿਹੜਾ ਲਈ?
ਚਲੋ ਯਾਰ। ਆ ਬੰਮੇ ਹੁਣ ਤਾਂ ਮੈਚ ਖੇਡ
ਫਿਰ ਐ ਕਰੋ ਵੀਰੇ, ਤੁਸੀਂ ਇੱਧਰ ਆਇਓ।
ਜਿੱਤ ਗਿਆ।
ਹੁਣ ਬਾਈ ਇੱਧਰ ਲਵਾਂਗੇ, ਤੁਸੀਂ ਇੱਧਰ ਪਾਓ
ਚਲੋ ਵੀ ਅੜੀ ਹੁਣ।
ਨਹੀਂ ਜ਼ਖਮ ਨਹੀਂ ਸੀ। ਹਾਂ ਬਾਈ,
ਟਾਸ ਕਰਾ ਕੇ ਵੀ ਨਹੀਂ ਖੜ ਮਾਰਦਾ।
ਟਾਸ ਕੌਣ ਜਿੱਤਿਆ?
ਆ ਜਿੱਤਿਆ ਖੋਰਾ।
ਇੱਕੇ ਸਾਈਡ ਮਿਲੂਗੀ। ਸਾਰਾ ਸਾਈਡ ਦੀ ਤਾਂ ਪਹਿਲੀ ਹੋ ਗਈ ਸੀਗੀ, ਉਸ ਤੋਂ ਬਾਅਦ ਇਹਨੇ ਦੁਬਾਰਾ ਫੇਰ ਕੌਡੀ ਦੀ ਪਾਉ। ਰੇਡ ਕਿਹਦੀ ਆ ਵਿੱਤੇ?
ਓਏ ਉਹਨਾਂ ਦੀ ਫਿਰ ਸਾਈਡ ਆਊਗੀ ਆਪਣੀ ਰੇਡ ਕੋਈ ਨਾ।
ਇੱਕ ਚੀਜ਼ ਮਿਲੂਗੀ।
ਐ ਨਹੀਂ ਕੋਈ ਚੱਕਰ। ਸਾਢੇ ਨੌ ਦਸ ਨੰਬਰ ਆੜੀ ਓਏ ਆੜੀ, ਸਾਢੇ ਨੌ ਦਸ ਨੰਬਰ ਆ।
ਸਾਢੇ ਨੌ ਦਸ ਨੰਬਰ ਆ।
ਦੇਖੋ ਜੀ, ਲੈ ਵਾਲੇ ਮੜ ਸਾਈਡ ਤੇ।
ਆ ਜਾਓ ਆ ਜਾਓ। ਹੂੰ, ਪਹਿਲੀ ਰੇਡ ਨਿਕਲਿਆ ਮੁੰਡਾ, ਇਹ ਵੀ ਰੇਡ ਬਹੁਤ ਘੈਂਟ ਹੈ। ਹੁਣ ਪਟਾਕੇ ਹੀ ਪੈਣਗੇ ਬਾਈ ਹੁਣ ਲਾਸਟ ਜੇ ਮੈਚ ਨੇ ਸੱਠ ਕਿਲੋ ਦਾ।
ਉੱਠ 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 ਉੱਠ। ਤੇਰੀ ਉਹ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਰੇਟ ਘੈਂਟ ਆ ਬਈ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਗੋਰਾ।
ਲੈਬ ਚੱਲਦਾ ਵੀਰੇ?
ਨਹੀਂ ਨਹੀਂ ਬਾਈ,
ਅੱਛਾ।
ਪਾਵਾਂਗੇ ਚੈਨਲ ਤੇ ਬਾਪ ਸ਼ਾਮ ਨੂੰ ਪਾ ਦਾਂਗੇ।
ਕਿਹੜੇ ਜਮਾਵਾਂਗੇ ਵੀਰੇ?
ਸ਼ੌਂਕ ਪੰਜਾਬ ਦੇ ਚੈਨਲ ਤੇ।
ਠੀਕ ਹੈ।
ਹਾਂਜੀ ਹਾਂਜੀ।
ਕਰਾਂਗੇ ਇਹਨੂੰ ਸਬਸਕ੍ਰਾਈਬ।
ਹਾਂਜੀ ਹਾਂ, ਜ਼ਰੂਰ ਜੀ।
ਉਹ ਕੋਈ ਨਾ।
ਹਾਂ ਬਈ, ਓਪਨ ਕਬੱਡੀ ਦਾ ਪਹਿਲਾ ਮੈਚ ਆ ਜਿਹੜਾ ਸਾਰੋਂ ਸਾਰੋਂ ਵਰਸਸ ਜੋਗੀ ਪੀਰ ਕੰਗਣਵਾਲ। ਦੋਨੋਂ ਟੀਮਾਂ ਤਿਆਰ ਹੋ ਜਾਣ ਬਈ। ਸਾਰੋਂ ਵਰਸਸ ਜੋਗੀ ਪੀਰ ਕੰਗਣਵਾਲ, ਪਹਿਲਾ ਮੈਚ ਇਹਨਾਂ ਦਾ ਹੀ ਹੋਊਗਾ। ਦੂਜਾ ਭੋਗੀਵਾਲ ਤੇ ਜਿੱਤਵਾਲ। ਹਾਂਜੀ, ਧਰੇੜ ਕਲਾਂ ਤੇ ਨਿਜ਼ਾਮਪੁਰ। ਨਾਲ ਦੀ ਨਾਲ ਸੁਣੀ ਚੱਲੋ ਜੀ। ਟੈਪੀ ਮਾਨਸਾ ਤੇ ਖਾਨਪੁਰ।
ਪਟਾਕੇ ਪੂਰੇ ਟੌਪ।
ਖਾਨਪੁਰ ਚੌਥਾ ਮੈਚ ਹੈ ਇਹ।
ਟਾਈਮ ਆ ਪਰ ਜਾਫੀ ਵੀ।
ਪੰਜਵਾਂ ਮੈਚ ਜੋਧਾ ਤੇ ਅਲੀਪੁਰ ਖਾਲਸਾ।
ਵਾਹ ਤੇਰੇ।
ਛੇਵਾਂ ਕ- ਛੇਵਾਂ ਮੈਚ ਹੈ ਲਸਾੜਾ ਤੇ ਅਲੀਪੁਰ। ਹਾਂ, ਲਸਾੜਾ ਤੇ ਗੱਜੀ ਕਲੱਬ ਕੰਗਣਵਾਲ। ਬਿੱਲਾ ਤੇ ਗੁਰਮਾ ਸੱਤਵਾਂ ਮੈਚ। ਗੁਆਰਾ
ਮੇਰੇ ਗੱਲ ਨਾ ਪੈ।
ਗੁਆਰਾ ਤੇ ਕਲੌਦੀ। ਹਮੀਦੀ ਤੇ ਰਸ਼ੀਨ। ਜਸਪਾਲ ਬਾਂਗਰ ਤੇ ਭੜੀ ਮੈਚ, ਭੜੀ ਫਤਿਹਗੜ੍ਹ ਸਾਹਿਬ।
ਕੋਈ ਨਾ, ਕੋਈ ਨਾ, ਕੋਈ ਨਾ। ਉਹ ਤੈਨੂੰ।
ਹਾਂ ਬਈ, ਪਹਿਲਾ ਮੈਚ ਸਾਰੋਂ ਵਰਸਸ ਜੋਗੀ ਪੀਰ ਕੰਗਣਵਾਲ। ਦੂਜਾ ਮੈਚ ਭੋਗੀਵਾਲ ਵਰਸਸ ਜਿੱਤਵਾਲ ਖੁਰਦ। ਤੀਜਾ ਮੈਚ ਧਰੇੜ ਕਲਾਂ ਵਰਸਸ ਨਿਜ਼ਾਮਪੁਰ। ਚੌਥਾ ਮੈਚ ਟੈਪੀ ਮਾਨਸਾ ਵਰਸਸ ਖਾਨਪੁਰ।
ਮੈਟ ਜਾਂ ਦਰੀ ਦੇ ਜੋ ਇੱਥੇ ਟੀਮ ਮੰਗਦੀ ਆ ਖਾਸੀ ਗੱਲਾਂ ਦੀ।
ਪੰਜਵਾਂ ਮੈਚ ਜੋਧਾ ਵਰਸਸ ਅਲੀਪੁਰ ਖਾਲਸਾ।
ਲਸਾੜਾ ਵਰਸਸ ਗੋਗੀ ਕਲੱਬ ਕੰਗਣਵਾਲ।
ਇਹ ਰੇਡਰ ਯਾਰ ਘੈਂਟ ਆ, ਬਾਹਲੀ ਘੱਟ ਜਾ ਚੱਕ ਬਾਈ, ਲਾਦਾ ਜੱਫਾ।
ਤੇ ਬੀਲਾ ਤੇ ਗੁਰਮਾ ਗੁਆਰਾ ਵਰਸਸ ਬਾਬਾ ਹਾਂ
ਹੂੰ ਜਾਫੀ ਘੈਂਟ ਆ ਬਾਈ। ਸਿਰੇ ਦਾ ਮੈਚ ਆ ਯਾਰ, ਨਜ਼ਾਰਾ ਆਈ ਜਾਂਦਾ ਸੱਠ ਕਿਲੋ ਦੇ ਬਾਈ।
ਸਤਵਰਨ ਕਲੌਦੀ।
ਬਾਈ ਸਪੋਰਟ ਕਰਿਆ ਕਰੋ, ਆਪਾਂ ਜ਼ਰੂਰ ਮੈਚ ਪਾਇਆ ਕਰਾਂਗੇ।
ਉਹ ਕੀ ਕਰਨਾ ਤੁਸੀਂ? ਪੈਸੇ ਲੈਣੇ ਨੇ।
ਸੱਠ ਕਿਲੋ, ਬਾਹਠ ਕਿਲੋ।
ਅਗਲਾ ਮੈਚ ਨੌਵਾਂ ਜਿਹੜਾ ਹੈ ਹਮੀਦੀ ਵਰਸਸ ਰਸੀਨ। ਦਸਵਾਂ ਮੈਚ ਜਸਪਾਲ ਬਾਂਗਰ ਵਰਸਸ ਭੜੀ ਫਤਿਹਗੜ੍ਹ ਸਾਹਿਬ। ਮੈਂ ਦੁਬਾਰੇ ਬੋਲਤੇ, ਕੋਈ ਵਾਲਾ ਪੁੱਛਣ ਦੀ ਕੋਸ਼ਿਸ਼ ਨਾ ਕਰਿਓ।
Hello hello.
ਸਾਰੀ ਬਾਂਹ ਬਾਹਰ ਆ ਸਾਰੀ ਬਾਂਹ ਤਾਂ ਬਾਹਰ ਆ ਕੇ ਹੋਇਆ ਨਹੀਂ ਬਾਹਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਕੰਨਿਆ ਕੁਆਰੀ ਤੋਂ ਲੈ ਕੇ ਲਾਹੌਰ ਤੱਕ ਵੱਖ-ਵੱਖ ਮਜ਼ਹਬਾਂ ਦੇ ਲੋਕ ਜਿੱਥੇ ਵਸਦੇ, ਰਿਸ਼ੀ ਮੁਨੀ ਅਵਤਾਰ ਜਿੱਥੇ ਪੈਦਾ ਹੁੰਦੇ, ਭੇਦ ਲੁਕਾਈ ਨੂੰ ਸਤਿਕਾਰ ਰੱਬ ਦਾ ਨੇ ਦੱਸਦੇ, ਗੀਤਾ ਬਾਈਬਲ ਕੁਰਾਨ ਸਤਿਕਾਰ ਗੁਰੂ ਗ੍ਰੰਥ ਜੀ ਦਾ, ਨਾਨਕ ਦੀ ਬਾਣੀ ਮੰਗੇ ਭਲੇ ਸਰਬੱਤ ਦੇ, ਐਸੇ ਸੂਰਵੀਰਾਂ ਦਾ ਹੁੰਦਾ ਏ ਜਨਮ ਇੱਥੇ। ਦੇਸ਼ ਲਈ ਜੋ ਫਾਂਸੀਆਂ ਤੇ ਚੜ੍ਹ ਕੇ ਵੀ ਹੱਸਦੇ, ਉਹਨਾਂ ਨੂੰ ਤਾਂ ਕਹਿੰਦੇ ਨੇ ਚੌਹਾਨ ਯਾਰ ਇੰਡੀਅਨ। ਜਿੱਥੋਂ ਦੇ ਪੰਜਾਬੀ ਕੌਡੀ ਵਿੱਚ ਧੂੜਾਂ ਪੱਟਦੇ, ਉਹਨਾਂ ਨੂੰ ਤਾਂ ਕਹਿੰਦੇ ਨੇ ਚੌਹਾਨ ਯਾਰ ਇੰਡੀਅਨ। ਜਿੱਥੋਂ ਦੇ ਪੰਜਾਬੀ ਕੌਡੀ ਵਿੱਚ ਧੂੜਾਂ ਪੱਟਦੇ। ਮਾਲਵੇ ਦੀ ਧਰਤੀ ਯੋਧਿਆਂ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ। ਇਸੇ ਲੜੀ ਦੇ ਵਿੱਚ ਸਰਵ ਸ਼ਕਤੀਮਾਨ ਬਾਬਾ ਗੱਜਣ ਸ਼ਾਹ ਜੀ ਯਾਦਗਾਰੀ ਬਹੱਤਰਵਾਂ ਖੇਡ ਮੇਲਾ ਜਿਹੜਾ ਫਲੌਂਡ ਕਲਾਂ ਪਿੰਡ ਦੇ ਵਿੱਚ ਪਿਛਲੇ ਕਈ ਰੋਜ਼ ਤੋਂ ਜਿਹੜਾ ਚੱਲ ਰਿਹਾ ਹੈ। ਜਿੰਨੀ ਵੀ ਸੰਗਤ ਬਾਬਾ ਜੀ ਦੇ ਦਰ ਤੇ, ਬਾਬਾ ਜੀ ਦੇ ਡੇਰਾ ਸਾਹਿਬ ਦੇ ਵਿੱਚ ਨਤਮਸਤਕ ਹੋ ਰਹੀ ਹੈ, ਜਿੰਨੇ ਵੀ ਕਬੱਡੀ ਨੂੰ ਚਾਹਣ ਵਾਲੇ ਕਬੱਡੀ ਦੇ ਗਰਾਊਂਡ ਦੇ ਦਾਇਰੇ ਲੱਗੇ ਬੈਠੇ ਹੈ, ਫੁੱਟਬਾਲ ਨੂੰ ਚਾਹਣ ਵਾਲੇ ਉਧਰ ਫੁੱਟਬਾਲ ਦੇ ਮੈਚ ਦੇਖ ਰਹੇ ਹੈ। ਸਾਰੀ ਸੰਗਤ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੀ ਸਮੁੱਚੀ ਸਪੋਰਟਸ ਕਲੱਬ ਦੇ ਸਿਰ ਮੱਥੇ ਹੈ। ਸਾਰੇ ਕਬੱਡੀ ਖਿਡਾਰੀ ਨੋਟ ਕਰ ਲੈਣ, ਪਿਓਰ ਪਿੰਡ ਕਬੱਡੀ ਇੱਕ ਪਿੰਡ ਓਪਨ ਦੀਆਂ ਟਾਈਆਂ ਜਿਹੜੀਆਂ ਪੈ ਚੁੱਕੀਆਂ ਨੇ।
ਜਿਵੇਂ ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਇਸੇ ਦਰ ਘਰ ਦੇ ਬਹੁਤ ਵੱਡੇ ਸੇਵਾਦਾਰ ਮਾਸਟਰ ਰਾਮ ਸਰੂਪ ਜੀ, ਜਿਹੜੇ ਬੜੇ ਸਤਿਕਾਰ ਦੇ ਨਾਲ ਜਿਹੜਾ ਸਾਰੇ ਸੰਗਤ ਨੂੰ, ਸਾਰੇ ਖਿਡਾਰੀਆਂ ਨੂੰ ਅਨਾਉਂਸਮੈਂਟ ਕੀਤੀ ਹੈ, ਪਿਓਰ ਪਿੰਡ ਬਾਰ ਦੀਆਂ ਜਿੰਨੀਆਂ ਟੀਮਾਂ ਸਾਡੇ ਕੋਲ ਐਂਟਰ ਹੋ ਚੁੱਕੀਆਂ ਨੇ, ਸਾਰੇ ਖਿਡਾਰੀ ਆਪਣੇ ਮੈਚ ਦੇ ਅਨੁਸਾਰ ਖੇਡ ਮੈਦਾਨ ਵਿੱਚ ਆ ਜਾਣ।
ਪੂਰਾ ਮੈਚ ਵਸਿਆ ਪਿਆ ਬਈ, ਇੱਧਰ ਵੀ ਟੀਮ ਪੂਰੀ ਕਾਇਮ ਆ, ਉੱਧਰਲੀ ਵੀ। ਆਏ ਹਾਂ, ਆ ਵੀ ਦੋਸਤ ਪੈ ਗਿਆ।
ਗਰਾਊਂਡ 'ਚ ਨਾ ਵੜਿਓ ਵੀਰੋ, ਗਰਾਊਂਡ 'ਚ ਨਾ ਵੜਿਓ, ਇੱਥੇ ਬਾਹਰੋਂ ਹੀ ਦੇਖੋ ਕੋਈ ਨਾ ਜਿੱਥੇ ਬੈਠੇ ਹੋ। ਕਾਪੀ ਆਈ ਬਾਈ? ਇੱਥੇ ਲਿਖ ਲਓ। ਅਗਲੀਆਂ ਟੀਮਾਂ ਭੋਗੀਵਾਲ ਵਰਸਸ ਭਵਾਲੀਪੁਰ, ਇਹ ਟੀਮਾਂ ਤਿਆਰ ਹੋ ਗਰਾਊਂਡ 'ਚ ਆਉਣ।
ਕੋਈ ਨਾ ਕੋਈ ਨਾ, ਤੇਰੀ ਸਾਲਿਆ ਮਾਰੀ।
ਭੋਗੀਵਾਲ ਵਰਸਸ ਭਵਾਲੀਪੁਰ ਵਾਲੇ।
ਇੰਨਾ ਹੱਥਾਂ ਚ ਕੈਂਚੀ ਨਹੀਂ ਮਾਰੀ, ਕੈਂਚੀ ਬਣਾ ਕਿੱਥੇ ਜਾਊ?
ਬਾਹਰੋਂ ਲਾਈਨ ਤੋਂ ਬੈਠ ਕੇ ਦੇਖ ਲਓ।
ਨਹੀਂ ਜੀ, ਜਦ ਆਪਾਂ ਵੀ ਆਪਾਂ ਖਿਡਾਰੀ ਰਹੇ ਹਾਂ ਜੀ, ਤੂੰ ਪਹਿਲਾਂ ਦੱਸ ਆ ਕੇ।
ਗਲਤ ਤਾਂ ਚੱਲਦੇ ਮੈਚ ਨਹੀਂ ਵੱਧਦੇ ਹੁੰਦੇ, ਗਲਤ ਕੀਤਾ ਉਹਨੇ। ਚੱਲ ਚੱਲਦੇ ਮੈਚ ਨਹੀਂ ਵੱਧਦੇ ਹੁੰਦਾ ਨੰਬਰ।
ਵਾਲਾ ਪਾ ਦਾਂਗੇ, ਪੰਦਰਾਂ ਦਾ ਕਰਾ ਦਾਂਗੇ।
ਹਾਂ।
ਬਾਹਲੀ ਦੂਰੋਂ ਪੈ ਗਿਆ।
ਨੰਦੂ, ਇੱਕ ਵਾਰੀ ਬਾਲ ਲਾ ਜਾ ਹੋਰ ਪੈਨਲਟੀਆਂ ਲਾ ਜਾਂ, ਫਿਰ ਦੋ ਚੱਲ ਜਾਂਦੀਆਂ।
ਇਹਨੂੰ ਦੱਸ ਦੋ ਉਹਨਾਂ ਨੂੰ।
ਅੱਛਾ।
ਲਾ ਲਾ।
ਤਾਂ ਜਿੱਤ ਗਏ ਸੀ ਹੁਣ।
ਚੱਲ ਕੋਈ ਨਾ।
ਨੰਬਰ ਬਰੇ ਦਾ ਫਾਇਦਾ ਹੁਣ ਇਹਨਾਂ ਨੂੰ ਹੋਇਆ।
ਬਾਲ ਪੈਨਲਟੀਆਂ ਲਾ ਦੀਆਂ ਨੇ, ਦੂਰ ਦਾਰ ਚੱਲ ਜਾਂਦੇ, ਇੱਕ ਅੱਧੀ ਬਾਲ।
ਤੇਰਾ ਪੁੱਤ ਜੋ ਨਾਲ ਜੋੜ, ਨਾਲ ਜੋੜ।
ਹੈਲੋ ਪਰਮ, ਜਿੱਥੇ ਵੀ ਬਾਸ ਹੁੰਦਾ ਕਬੱਡੀ ਵਾਲੀ ਸਟੇਜ ਤੇ ਆ ਜੀ ਪਰਮ।
ਗੁੱਡ ਓਏ ਗੁੱਡ, ਜਸਨਿਆ ਵਾਹ, ਜਸਨਿਆ ਜਸਨਾ ਚੱਕਦਾ ਬਸ।
ਬਾਹਰ ਸੱਟਾ ਉਰੀ ਰੱਖੀ, ਆਈ ਰੱਖੀ।
ਨੰਬਰ ਤੁਸੀਂ ਜਿੱਤ ਗਏ ਸੀ ਹੁਣ, ਜੇ ਦਸ ਦਾ ਬੜਾ ਵੀ ਹੁੰਦਾ ਤਾਂ ਵੀ ਜਿੱਤ ਗਏ ਤੁਸੀਂ। ਉਹ ਤੁਹਾਨੂੰ ਫਾਇਦਾ ਹੋ ਗਿਆ ਦਾੜੀ, ਤੁਹਾਨੂੰ ਫਾਇਦਾ ਹੋ ਗਿਆ, ਨਹੀਂ ਤਾਂ ਜਿੱਤ ਗਏ ਸੀ ਉਹ।
ਹੂੰ, ਲਾਤਾ ਜੱਟ ਮੁੰਡੇ ਨੇ।
ਇਹਨਾਂ ਦੇ ਕਿੰਨੇ ਆ ਹੁਣ?
ਨੌ ਇੱਧਰ।
ਹਾਂਜੀ, ਫੁੱਟਬਾਲ ਵਾਲੇ ਨੋਟ ਕਰਨਾ, ਇਹ ਪਹਿਲੇ ਚਾਰ ਪਲੇਅਰ ਖੇਡਦੇ ਨੇ, ਉਹੀ ਖੇਡਣਗੇ ਅਗਲੇ ਮੈਚ।
ਸਾਢੇ ਦਸ।
ਅਗਰ ਕੋਈ ਚੇਂਜ ਕਰਦਾ ਤੁਸੀਂ ਪਲੇਅਰ ਬਾਹਰ, ਜਿਹੜੇ ਪਹਿਲੇ ਚਾਰ ਪਲੇਅਰ ਖੇਡਦੇ ਆਏ ਨੇ, ਉਹੀ ਖੇਡਣਗੇ ਅਗਲੇ ਮੈਚਾਂ 'ਚ।
ਹੁਣ ਇਹਨਾਂ ਨੂੰ ਸਮਝਾਵਾਂਗੇ ਇਹਨਾਂ ਨੂੰ ਗੱਲ।
ਕੈਂਚੀ ਕੈਂਚੀ, ਉਹ ਗੁੱਡ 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 ਗੁੱਡ।
ਲਿਓ ਮੁੰਡੇ।
ਕੈਂਚੀ ਕੈਂਚੀ। ਨਹੀਂ ਨਹੀਂ ਨਹੀਂ,
ਹੁਣ ਲੱਗ ਗਿਆ।
ਲੱਗ ਗਿਆ ਬਈ।
ਤੁਹਾਨੂੰ ਇੱਕ ਚਾਹੀਦਾ, ਇਹਨਾਂ ਨੂੰ ਦੋ, ਇਹਨਾਂ ਨੂੰ ਦੋ।
ਜੱਫਾ ਲਾ ਕੇ ਵੀ ਆਪਾਂ ਅੱਧੇ ਉੱਤੇ ਪੈਸੇ ਨਾਲ। ਓਏ ਓਪਨ ਬੋਲ ਲਾ ਬਈ ਓਏ।
ਓਏ ਨੇਰੇ ਨੂੰ ਬਚਾ ਖੜਾਉਣਾ।
ਇਹ ਜਿੱਤ ਗਈ ਬਈ ਆਹ ਟੀਮ।